ਤੁਸੀਂ ਸਾਰੇ ਜਣੇ ਪਹਿਲਾਂ ਤਾਂ ਆਪਣੇ ਚੈਨਲ ਦਾ whatsapp number note ਕਰ ਲਓ, ਅੱਠ ਤਿੰਨ ਇੱਕ ਚਾਰ ਜ਼ੀਰੋ ਅੱਠ ਤਿੰਨ ਸੱਤ ਚਾਰ ਚਾਰ, ਨੀਚੇ ਵੀ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ। ਜੇ ਤੁਹਾਡੇ ਕੋਲੇ ਕੋਈ ਮਸ਼ੀਨਰੀ ਆ, ਕੋਠੀ ਆ, ਘਰ ਮਕਾਨ ਹੈ, ਕੋਈ bullet ਆ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਐਡ ਤੁਸੀਂ ਫਰੀ ਦੇ ਵਿੱਚ ਲਗਵਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਮਸ਼ੀਨਰੀਆਂ ਦੀ। ਪਹਿਲੀ ਗੱਡੀ ਆਪਣੇ ਕੋਲੇ ਆਈ ਟਵੰਟੀ ਹੁੰਡਾਈ ਦੀ ਪਹੁੰਚੀ ਹੈ, ਮਾਡਲ ਮਿਲ ਜੂ ਆਪਾਂ ਨੂੰ ਦੋ ਹਜ਼ਾਰ ਪੰਦਰਾਂ। ਗੱਡੀ ਦੀ ਹਾਲਤ ਜਮਾ ਨਵੀਂ ਹੈ ਜੀ, ਫਾਸਟ ਓਨਰ ਗੱਡੀ ਆ, ਇੱਕ ਹੱਥ ਚੱਲੀ ਹੋਈ ਹੈ। ਮੈਗਨਾ C R D I, ਨਵੀਂ ਕੰਡੀਸ਼ਨ ਹੈ, ਬੈਟਰੀ ਨਵੀਂ ਆ ਤੇ ਟਾਇਰ ਆਪਾਂ ਨੂੰ ਨਵੇਂ ਮਿਲ ਜਾਣਗੇ, ਮਿਊਜ਼ਿਕ ਸਿਸਟਮ ਨਵਾਂ ਹੈ ਤੇ ਏਸੀ ਹੀਟਰ ਸਾਰਾ ਕੁਝ ਵਰਕਿੰਗ 'ਚ ਹੈ ਤੇ ਸੈਂਟਰ ਲੋਕ ਹੈ ਤੇ ਜਿਹੜੀ ਚਾਬੀ ਆ ਫਲਿੱਪਰ ਹੈ, ਜਿਹੜੀ ਬਟਨ ਜਾਂ ਨੱਪ ਕੇ ਉੱਤੋਂ ਜੇ ਨਿਕਲਦੀ ਹੁੰਦੀ ਆ ਉਹ ਚਾਬੀ ਹੈ। ਤੇ ਗੱਡੀ ਚੱਲੀ ਹੋਈ ਆ ਕੁੱਲ ਬਵੰਜਾ ਹਜ਼ਾਰ ਚਾਰ ਸੌ ਉੱਨੀ ਕਿਲੋਮੀਟਰ ਤੇ ਸਰਵਿਸ ਬੁੱਕ ਨਾਲ ਹੈ। ਬਠਿੰਡਾ ਮਾਲਕ ਦਾ ਏਰੀਆ, ਜਾ ਕੇ ਦੇਖਣੇ ਹੋਵੇ ਜਾ ਕੇ ਦੇਖ ਲਿਓ। ਕੰਡੀਸ਼ਨ ਆਲ ਓਕੇ ਹੈ। ਸਾਢੇ ਇੱਕ ਚਾਰ ਲੱਖ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ ਜੀ। ਦਿੱਲੀ ਨੰਬਰ ਗੱਡੀ ਹੈ ਤੇ ਮਾਡਲ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਨੰਬਰ ਬਾਹਠ ਤਿੰਨ ਸੌ ਨੜਿਨਵੇਂ ਬਾਰਾਂ ਦੋ ਸੌ ਬਾਨਵੇਂ ਆਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਗੱਲ ਲਾਜ਼ਮੀ ਇੱਕ ਵਾਰੀ ਜ਼ਰੂਰ ਕਰ ਲਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਸੈਕੰਡ ਗੱਡੀ ਆਪਣੇ ਕੋਲੇ ਫਿਰ ਤੋਂ ਬਠਿੰਡੇ ਏਰੀਆ ਚੋਂ ਵਰੀਜ਼ਾ ਵੀ ਡੀ ਆਈ ਆਪਣੇ ਕੋਲੇ ਪਹੁੰਚੀ ਹੈ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਤੇ ਗੱਡੀ ਖੜੀ ਆ ਬਠਿੰਡੇ ਏਰੀਆ 'ਚ। ਗੱਡੀ ਦੀ ਹਾਲਤ ਇੱਕ ਨੰਬਰ ਹੈ ਜੀ, ਕਿਉਂਕਿ ਗੱਡੀ ਬਹੁਤ ਘੱਟ ਚੱਲੀ ਹੋਈ ਹੈ ਤੇ ਅਲਾਏ ਲੱਗੇ ਹੋਏ ਆ। ਪਚੱਤਰ ਹਜ਼ਾਰ ਕਿਲੋਮੀਟਰ ਗੱਡੀ ਕੁੱਲ ਚੱਲੀ ਹੋਈ ਹੈ। ਛੇ ਦਸ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਜੀ। ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਬਹੁਤ ਵਧੀਆ ਗੱਡੀ ਹੈ, ਵਧੀਆ ਏਰੀਏ ਚੋਂ ਗੱਡੀ ਮਾਲਕ ਨੇ ਭੇਜੀ ਹੋਈ ਆਪਣੇ ਕੋਲੇ, ਵਧੀਆ ਗੱਡੀ ਹੈ ਜੀ। ਜਾ ਕੇ ਦੇਖ ਲਿਓ ਤੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਫੋਟੋਆਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਚੱਲ ਰਹੀਆਂ, ਅੰਦਰ ਦੀਆਂ ਫੋਟੋਆਂ ਵੀ ਦੇਖ ਲਈਆਂ ਹੋਣਗੀਆਂ, ਬਾਹਰ ਦੀਆਂ ਵੀ ਦੇਖ ਲਈਆਂ ਹੋਣਗੀਆਂ। ਬਾਕੀ ਸਟਿੱਪਣੀ ਅਨਟੱਚ ਹੈ ਜੀ ਤੇ ਜਿੰਨੀ ਅਸੈਸਰੀ ਹੁੰਦੀ ਆ ਜਿਵੇਂ ਜੈਕ ਪਾਨੇ ਜੋ ਵੀ ਕੁਝ ਹੁੰਦਾ ਸਾਰਾ ਕੁਝ ਨਾਲ ਹੈਗਾ ਤੇ ਜੈਕ ਜੁੱਕ ਹਲੇ ਤੱਕ ਲੱਗਿਆ ਵੀ ਨਹੀਂ ਹੈਗਾ, ਉਵੇਂ ਹੀ ਪਿਆ ਜਿਵੇਂ ਕੰਪਨੀ ਵੱਲੋਂ ਆਉਂਦਾ ਹੈਗਾ। ਤੇ ਨੰਬਰ ਪਲੇਟਾਂ ਸਰਕਾਰੀ ਨੇ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ ਜੀ। ਤੇ ਘਰ ਦੀ ਗੱਡੀ ਆ, ਮਾਲਕ ਦੇ ਘਰੇ ਖੜੀ ਆ, ਫਾਸਟ ਓਨਰ ਗੱਡੀ ਆ ਤੇ ਛੇ ਦਸ ਡਿਮਾਂਡ ਆ, ਲੈਸ ਵੈਸ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਆ ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਨੰਬਰ ਹੈ ਸਤਾਨਵੇਂ ਅੱਠ ਸੌ ਨੌ ਤੇ ਅਠਤਾਲੀ ਜ਼ੀਰੋ ਬਿਆਲੀ। ਮਾਲਕ ਨਾਲ ਗੱਲ ਲਾਜ਼ਮੀ ਤੁਸੀਂ ਕਰ ਲਿਓ ਇੱਕ ਵਾਰੀ ਜੇ ਕੋਈ ਆ ਗੱਡੀ ਖਰੀਦਣ ਦਾ ਚਾਹਵਾਨ ਹੈ ਜੀ। ਹੁਣ ਜਿਹੜੀ ਆਪਾਂ ਮਸ਼ੀਨਰੀ ਲੈ ਕੇ ਪਹੁੰਚੇ ਆ, ਮਾਨਸਾ ਏਰੀਆ 'ਚੋਂ ਲੈ ਕੇ ਪਹੁੰਚੇ ਆ ਤੇ ਮਸ਼ੀਨਰੀ ਤੁਹਾਨੂੰ ਮਿਲ ਜੂਗੀ, ਜਿਹੜਾ ਬੈਟਰੀ ਵਾਲਾ ਸਕੂਟਰ ਜਿਹਾ ਹੁੰਦਾ ਉਹ ਲੈ ਕੇ ਪਹੁੰਚੇ ਆ ਜੀ।
ਬੈਟਰੀ ਤੇ ਹੈ ਸਕੂਟਰ, ਤੇਈ ਮਾਡਲ ਹੈ ਤੇ ਚੱਲਿਆ ਕੁੱਲ ਢਾਈ ਸੌ ਕਿਲੋਮੀਟਰ ਹੋਇਆ ਤੇ ਦਸ ਨਵੰਬਰ ਦੋ ਹਜ਼ਾਰ ਤੇਈ, ਨਵੰਬਰ ਮਹੀਨੇ 'ਚ ਪਿੱਛੇ ਜਿਹੇ ਲਿਆ ਸੀਗਾ ਤੇ ਹੁਣ ਇਹਨਾਂ ਨੇ sale ਕਰਨਾ ਜੀ ਕਿਸੇ ਕਾਰਨ ਕਰਕੇ। ਰੇਟ ਮੰਗਿਆ ਇਹਨਾਂ ਨੇ ਪੰਤਾਲੀ ਹਜ਼ਾਰ ਰੁਪਈਆ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ। ਮਾਨਸਾ ਏਰੀਆ 'ਚ ਖੜਾ ਹੈਗਾ ਮਾਲਕ ਦੇ ਘਰੇ, ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਵੀ ਸਕਦੇ ਹੋ ਇਹਨਾਂ ਦੇ ਘਰੇ, ਚਲਾ ਕੇ ਕਿਸੇ ਨੇ ਦੇਖਣਾ ਚਲਾ ਕੇ ਦੇਖ ਸਕਦੇ ਹੋ, ਟਰਾਈ ਲੈ ਸਕਦੇ ਹੋ ਪੂਰੀ ਦੀ ਪੂਰੀ। ਮਾਲਕ ਨੇ ਕਿਹਾ ਆ ਕੇ ਦੇਖ ਲਿਓ ਤੇ ਉਹ ਤੋਂ ਬਾਅਦ ਗੱਲ ਕਰ ਲਵਾਂਗੇ ਜੀ। ਬਾਕੀ ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਛ। ਵਧੀਆ ਮੋਟਰਸਾਈਕਲ ਆ, ਮੋਟਰਸਾਈਕਲ ਨਹੀਂ ਵਧੀਆ ਸਕੂਟਰ ਹੈ, ਵਧੀਆ ਹਾਲਤ ਪਈ ਹੈ ਤੇ ਵਧੀਆ ਗੱਲਬਾਤ ਹੈਗੀ। ਬਾਕੀ ਜਿਹੜਾ ਮਾਲਕ ਦਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਸਾਰੇ ਜਣੇ ਨੋਟ ਕਰ ਲਓ ਜੀ। ਨੰਬਰ ਹੈ ਬਾਹਠ ਤਿੰਨ ਸੌ ਸਤਾਨਵੇਂ ਪਚਵੰਜਾ ਚਾਰ ਸੌ ਸਤਾਰਾਂ। ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਆਹ ਸਕੂਟਰ ਪਸੰਦ ਆਇਆ ਜੀ। ਤੇ ਅੱਗੇ ਆਪਾਂ ਹੋਰ ਵੀ ਗੱਲ ਕਰਾਂਗੇ, ਮਸ਼ੀਨਰੀਆਂ ਹੋਰ ਵੀ ਬਹੁਤ ਸਾਰੀਆਂ ਖੜੀਆਂ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਇਹ ਦੱਸੋ ਮੈਨੂੰ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਸਕੂਟਰ ਕਿਵੇਂ ਦਾ ਲੱਗਿਆ, ਬਰੀਜ਼ਾ ਜਿਹੜੀਆਂ ਪਿੱਛੇ ਗੱਡੀਆਂ ਦੇਖੀਆਂ, ਮਸ਼ੀਨਰੀਆਂ ਦੇਖੀਆਂ, ਤੁਹਾਨੂੰ ਕਿਵੇਂ ਦੀ ਲੱਗੀਆਂ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਜਦੋਂ ਤੁਸੀਂ ਸਬਸਕ੍ਰਾਈਬ ਕਰ ਲਓਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਬਾਕੀ ਆਪਣੇ ਕੋਲੇ ਹਰ ਏਰੀਆ 'ਚੋਂ ਮਸ਼ੀਨਰੀਆਂ, ਕੋਠੀ, ਮਕਾਨ, ਘਰ ਆਏ ਪਏ ਆ, ਜਲਦੀ ਤੋਂ ਜਲਦੀ ਆਪਾਂ ਐਡ ਕਰੀ ਜਾਂਦੇ ਆ, ਤੁਹਾਨੂੰ ਪਤਾ ਹੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ, ਪਿੰਡ 'ਚੋਂ, ਸ਼ਹਿਰ 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਕਿਤੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣਾ WhatsApp number screen ਤੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਭੇਜੋ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਚਾਹੇ ਕੋਠੀ ਆ, ਘਰ ਆ, ਮਕਾਨ ਆ, ਤੁਹਾਡੇ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਯਾਰਾਂ ਮਿੱਤਰਾਂ ਕੋਲੇ, ਕਿਸੇ ਕੋਲੇ ਵੀ ਹੈ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ bullet ਮਾਲਕ ਨੇ ਭੇਜਿਆ ਹੋਇਆ ਕੁੱਲ ਅੱਸੀ ਹਜ਼ਾਰ ਦਾ, ਕੰਡੀਸ਼ਨ ਆਲ ਓਕੇ ਆ ਜੀ। ਇਹਨਾਂ ਦਾ ਏਰੀਆ ਜਿਹੜਾ ਹੈਗਾ ਤਲਵੰਡੀ ਭਾਈ ਹੈ, ਮਾਡਲ ਦੋ ਹਜ਼ਾਰ ਤਿੰਨ ਹੈ ਤੇ ਮਾਲਕ ਨੇ ਕਿਹਾ ਸਾਰਾ ਮੋਟਰਸਾਈਕਲ ਜਿਹੜਾ ਹੈਗਾ ਓਰੀਜਨਲ ਹੈ, ਉਹ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਰੇਟ ਅੱਸੀ ਹਜ਼ਾਰ ਰੁਪਇਆ ਇਹਨਾਂ ਨੇ ਕਿਹਾ ਤੇ ਕੰਡੀਸ਼ਨ ਆਲ ਓਕੇ ਸੀ, ਕੰਡੀਸ਼ਨ ਵੱਲੋਂ ਕੋਈ ਕਮੀ ਨਹੀਂ, ਟਾਇਰ ਵੀ ਬਹੁਤ ਵਧੀਆ ਨੇ, ਪੰਜਾਬ ਨੰਬਰ ਹੈ। ਬਾਕੀ ਪੁੱਠੇ ਗੇਅਰਾਂ ਵਾਲਾ bullet ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਵਧੀਆ bullet ਹੈਗਾ, ਵਧੀਆ ਮਾਲਕ ਨੇ ਰੱਖਿਆ ਹੋਇਆ, ਵਧੀਆ ਚਲਾਇਆ ਹੋਇਆ, ਵਧੀਆ ਸਾਰਾ bullet ਹੈ ਜੀ। ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ, ਗੱਲਬਾਤ ਕੋਈ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪੇ ਕਰ ਲਿਓ। ਬਾਕੀ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਹੀ ਰੱਖਿਆ ਜੀ। ਨੰਬਰ ਹੈ ਮਾਲਕ ਦਾ ਚੁਰਾਨਵੇਂ ਛੇ ਸੌ ਤੇਤੀ ਅਠਤਾਲੀ ਦੋ ਸੌ ਨੱਬੇ। ਇਸ ਨੰਬਰ ਤੇ ਮਾਲਕ ਨਾਲ ਗੱਲ ਲਾਜ਼ਮੀ ਤੁਸੀਂ ਇੱਕ ਵਾਰੀ ਕਰ ਲਿਓ ਜੀ।
ਇੱਕ ਮੋਟਰਸਾਈਕਲ ਆਪਾਂ ਸੀ ਡੀ ਡੀ ਲਕਸ ਪਹੁੰਚਿਆ ਲੈ ਕੇ, ਜਿਹੜਾ ਪੁਰਾਣਾ ਸੀਗਾ, ਹੁਣ ਤਾਂ ਹੀਰੋ ਦੇ ਆਉਣ ਲੱਗ ਗਏ, ਪਹਿਲਾਂ ਦੋਵਾਂ ਦੇ ਆਉਂਦੇ ਸੀਗੇ, ਹੀਰੋ ਤੇ ਹੋਂਡਾ ਦਾ। ਪੰਜਾਬ ਨੰਬਰ ਹੈ, ਲਾਲ ਰੰਗ ਦਾ, ਕੰਡੀਸ਼ਨ ਬਹੁਤ ਚੰਗੀ ਪਈ ਆ ਮੋਟਰਸਾਈਕਲ ਦੀ ਤੇ ਰੇਟ ਪੰਦਰਾਂ ਹਜ਼ਾਰ ਰੁਪਇਆ ਸਿਰਫ, ਬਹੁਤ ਘੱਟ ਮੰਗ ਮਾਲਕ ਨੇ ਪਾਈ ਹੈ। ਸੱਤ ਮਾਡਲ ਹੈ ਜੀ। ਮੋਟਰਸਾਈਕਲ ਦਾ ਮਾਡਲ ਚਾਹੇ ਕਿੰਨਾ ਵੀ ਹੈ, ਪਰ ਮੋਟਰਸਾਈਕਲ ਦੀ ਹਾਲਤ ਬਹੁਤ ਚੰਗੀ ਪਈ ਹੈ। ਸੱਤ ਮਾਡਲ ਕਾਫੀ ਪੁਰਾਣਾ ਮਾਡਲ ਹੋ ਜਾਂਦਾ, ਪਰ ਮਾਲਕ ਨੇ ਰੱਖਿਆ ਬਹੁਤ ਹੀ ਜ਼ਿਆਦਾ ਸੰਭਾਲ ਕੇ ਹੋਇਆਗਾ। ਕੰਡੀਸ਼ਨ ਤੁਸੀਂ ਆਪੇ ਦੇਖ ਲਓ, ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਜਾ ਕੇ ਕਿਸੇ ਨੇ ਦੇਖਣਾ ਹੋਵੇ ਤਾਂ ਇਹਨਾਂ ਦਾ ਜਿਹੜਾ ਏਰੀਆ ਹਰਗੋਬਿੰਦਪੁਰ ਹੈ ਜੀ ਤੇ ਪਿੰਡ ਸਮਰਾਈ। ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ, ਤੁਹਾਡੀ ਇੱਛਾ ਜੀ ਕਿਵੇਂ ਤੁਸੀਂ ਚੈੱਕ ਕਰਨਾ। ਤੇ ਪੰਦਰਾਂ ਹਜ਼ਾਰ ਰੁਪਇਆ ਸਿਰਫ ਡਿਮਾਂਡ ਹੈ ਤੇ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਨੜਿਨਵੇਂ ਇੱਕ ਸੌ ਤਰਵੰਜਾ ਤੇ ਅਠਾਰਾਂ ਚਾਰ ਸੌ ਇਕਾਹਠ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਇਹਦੀ ਗੱਲ ਕਰਦੇ ਹਾਂ। ਮਾਰੂਤੀ ਅੱਠ ਸੌ ਗੱਡੀ ਪਹੁੰਚੀ ਆ, ਮਾਲਕ ਨੇ ਭੇਜੀ ਆਪਣੇ ਕੋਲੇ, ਸਿਰਫ ਪੰਤਾਲੀ ਹਜ਼ਾਰ ਰੁਪਿਆ ਗੱਡੀ ਦੀ ਕੀਮਤ ਹੈ। ਦੋ ਹਜ਼ਾਰ ਪੂਰਾ ਮਾਡਲ ਹੈ, ਗੱਡੀ ਵਧੀਆ ਹੈਗੀ, ਚਲਾਉਣ 'ਚ ਕੋਈ ਨੁਕਸ ਨਹੀਂ, ਸੈਂਟਰ ਲੋਕ ਹੈ, ਆਰ ਸੀ ਚੱਪ ਵਾਲੀ ਬਣੀ ਹੋਈ ਹੈ ਤੇ ਅਲਾਏ ਲੱਗੇ ਹੋਏ ਨੇ। ਮਾਲਕ ਦਾ ਜਿਹੜਾ ਏਰੀਆ ਮੋਗਾ ਹੈ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਅਠੱਤਰ ਇੱਕ ਸੌ ਸੰਤਾਲੀ ਇਕਵੰਜਾ ਜ਼ੀਰੋ ਉੱਨੀ ਮਾਲਕ ਦਾ, ਇਕਵੰਜਾ ਜ਼ੀਰੋ ਉੱਨੀ ਨਹੀਂ ਹੈਗਾ ਜੀ, ਇਕਵੰਜਾ ਜ਼ੀਰੋ ਤਰਾਨਵੇਂ, ਇਕਵੰਜਾ ਜ਼ੀਰੋ ਤਰਾਨਵੇਂ। ਬਾਕੀ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਕਨਫਰਮ ਕਰ ਲਓ ਤੇ ਨੰਬਰ ਦੇ ਬੋਲਣ ਦੇ ਵਿੱਚ ਕਈ ਵਾਰੀ ਮਿਸਟੇਕ ਹੋ ਜਾਂਦੀ ਹੈ, ਬਾਕੀ ਤੁਸੀਂ ਚੈੱਕ ਕਰ ਲਓ ਜੀ। ਤੇ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਆਪੇ ਕਰ ਲਿਓ ਤੇ ਕੋਈ ਵੀ ਗੱਲ ਕਰਨੀ ਹੋਵੇ ਕਰਕੇ ਤੇ ਕੋਈ ਵੀ ਮਸ਼ੀਨਰੀ ਖਰੀਦਣਾ ਤੁਸੀਂ ਚਾਹੁੰਦੇ ਹੋ ਖਰੀਦ ਸਕਦੇ ਹੋ ਜੀ। ਬਾਕੀ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜਲਦੀ ਪਹੁੰਚਦੇ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਆ ਮੈਨੂੰ ਦੱਸਿਓ ਕਮੈਂਟ ਕਰਕੇ ਜਰੂਰ ਜੀ। ਬਾਕੀ ਕਿਹੜੇ ਏਰੀਆ 'ਚੋਂ ਤੁਸੀਂ ਵੀਡੀਓ ਦੇਖ ਰਹੇ ਹੋ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਏਰੀਆ 'ਚੋਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਜੀ।